ਮੁਰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ ਗੁਰਦਾਬਾਦ ਮੁਰਦਾਬਾਦ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਗੁਰਦਾਬਾਦ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਗੁਰਦਾਬਾਦ ਮੁਰਦਾਬਾਦ ਪ੍ਰਿੰਦਰ ਗੋਇਲ ਐਮਐਲਏ ਮੁਰਦਾਬਾਦ ਗੁਰਦਾਬਾਦ ਮੁਰਦਾਬਾਦ ਪ੍ਰਿੰਦਰ ਗੋਇਲ ਐਮਐਲਏ ਮੁਰਦਾਬਾਦ ਗੁਰਦਾਬਾਦ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ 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 ਜੰਗ ਇਕਤਾ ਜਿੰਦਾਬਾਦ ਜਿੰਦਾਬਾਦ ਆ ਬੋਲਣਾ ਵਾ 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 ਆ ਦੇਖੋ ਬਈ ਇਹ ਸਾਡੇ ਪਿੰਡਾਂ ਚ ਮੰਡੀ ਦੇ ਵਿੱਚ ਪਨਗਰੇਣ ਵਾਲੇ ਆਏ ਸੀ ਬੋਲੀ ਲਾਣ ਜੀ ਇਹਦੇ ਵਿੱਚ ਇਹਨਾਂ ਨੇ ਕੀ ਇਹਨਾਂ ਦਾ ਇੱਕ ਮੈਜਿਕ ਆ ਦੇਖੋ ਵਾ ਬਾਈ ਪਹਿਲਾਂ ਉੱਪਰ ਕਰਕੇ ਪਾ ਆ ਆ ਦੇਖੋ ਜੀ ਮਸ਼ੀਨ ਹੁਣ ਆਇਆ 13 6 6 ਜੀ ਇਹੀ ਕਰਕਾ ਵਿਚ ਵਿਚੋਂ ਵਿਚੋਂ ਹਾਂ ਨਹੀਂ ਪਾ ਦੇ ਤੇ ਹੁਣ ਆਇਆ 12 3 12 3 ਜੀ 헤ਰਾ ਫੇਰੀ ਇਹਨਾਂ ਦੀ ਅਸੀਂ ਉਰੇ ਇਨਸਪੈਕਟਰ ਜਿਹੜਾ ਉਹ ਘੇ ਰੱਖਿਆ ਉਰੇ ਇਨਸਪੈਕਟਰ ਜਿਹੜਾ ਬੰਦੇ ਦੇ 판 ਗ੍ਰੇਡ ਦਾ ਉਹ ਘੇ ਰਿਆ ਹੋਇਆ ਸਾਡਾ ਉਰੇ ਜਿੰਨਾ ਤੱਕ ਇਹ 14 ਤੱਕ ਨਹੀਂ ਜਾਣ ਕੇ ਜੋਖੜਾ ਉਹਨਾਂ ਦਾ ਕਿਸੇ ਨੂੰ ਜਾਣ ਨਹੀਂ ਦਿੰਦੇ ਹੈਗੇ ਪਰ ਪੰਜਾਬ ਸਰਕਾਰ ਦੀ ਦੇਖੋ ਕਿੱਡੀ ਨਲਾਕੀ ਹੈ ਇਹ ਪੰਜਾਬ ਸਰਕਾਰ ਦਾ ਉਰੇ ਐਮ ਐਲ ਏ ਬਰਿੰਦਰ ਕੋਇਲਾ ਆਇਆ ਸੀ ਸਾਡੇ ਪਿੰਡ ਦੇ ਵਿੱਚ ਅਸੀਂ ਨੇ ਉਹਨੂੰ ਸਵਾਲ ਜਵਾਬ ਕੀਤੇ ਸੀ ਵੀ ਐ ਕਰਕੇ ਭਾਈ ਛੋਡੇ ਰਾਜ ਦੇ ਵਿੱਚ ਸਾਨੂੰ ਇਹ ਟੰਗੀ ਆ ਰਹੀ ਹੈ ਪਰ ਉਹ ਸਾਨੂੰ ਕਹਿ ਕੇ ਗਿਆ ਦੀ ਸਾਡੇ ਪਿੰਡ ਦੀ ਸੱਤ ਦੇ ਵਿੱਚ ਵੀ 14 ਤੱਕ ਆ ਦੀੜਕਾ ਚੱਕਾਂਗੇ ਸਾਰੀਆਂ ਪਰ ਵੋਟਾਂ ਲੈਣ ਦੀ ਟੰਗਰੇ ਭਰਾਵੋ ਆ ਦੇਖੋ ਮੱਟੀ ਸਾਡੀ ਭਰੀ ਪਈ ਹੈ ਜੇ ਅੱਜ ਇਹਦੇ ਵਿੱਚ ਖੱਟਾ ਮੀਨਾ ਜੋ ਗਿਆ ਤਾਂ ਕੱਲ ਨੂੰ ਸਾਨੂੰ ਲੈਣ ਪੂਰੇ ਜਗ੍ਹਾ ਨਹੀਂ ਰਹਿਣੀ ਹੈਗੀ ਫਿਰ ਅਸੀਂ ਦੱਸੋ ਕਿੱਥੇ ਜਾਵਾਂਗੇ ਮਜਬੂਰੀ ਵੱਸ ਫਿਰ ਅਸੀਂ ਜਗ੍ਹਾ ਪੜਾਂਗੇ ਇੱਕ ਪਾਸੇ ਭਗਵੰਤ ਸਤਮਾਨ ਕਹਿੰਦਾ ਵੀ ਵਜਾ ਨਹੀਂ ਦੇਖਦੇ ਇਹ ਜਿੱਥੇ ਜਗ੍ਹਾ ਮਿਲਦੀ ਹੈ ਧਰਨੇ ਲਾ ਲੈਂਦੇ ਨੇ ਗੁਰਮਾਨਤਮਨ ਜੀ ਆਏ ਵਜਾ ਸਾਡੀ ਅਸਲ ਜਿਹੜੀ ਸਾਡੀ ਫਸਲ ਹੈ ਨਾ ਖੂਨ ਨਾਲ ਪਾਲੀ ਹੋਈ 6-6 ਮਹੀਨੇ ਹੋ ਗਏ ਸਾਨੂੰ ਪਾਲਦਿਆਂ ਨੂੰ ਖਿਆਲਾਂ ਦੇ ਵਿੱਚ ਰਾਤਾਂ ਨੂੰ ਆ ਦੇਖੋ ਸਾਡੀ ਮੰਡੀਆਂ ਦੇ ਵਿੱਚ ਅੱਜ ਰੋਰੀ ਹੈ ਤੇਰੇ ਸਰਕਾਰ ਤੇਰੇ ਰਾਜ ਦੇ ਵਿੱਚ ਭਰਾਣੇ ਤੇ 13 ਇਹਦਾ ਮੋਟਰ ਇਹਦਾ ਮੋਟਰ 13 ਆਇਆ ਹੈ ਇਹਦਾ ਮੋਟਰ 13 ਆਇਆ ਹੈ ਆ ਦੇਖੋ ਪੂਰੇ ਜਿਹੜੀ ਰੋਲ ਰਿਹਾ ਤੁਸੀਂ ਸਾਡੀ ਕੁੱਤਾ ਮੰਗ ਪਾਲੀ ਹੋਈ ਫਸਲ ਹੈ ਇੱਕ ਪਾਸੇ ਤਾਂ ਸਾਨੂੰ ਮੋਦੀ ਸਰਕਾਰ ਰੋੜ ਰਹੀ ਹੈ ਦੂਜੇ ਪਾਸੇ ਤੁਹਾਡੇ ਰਾਜ ਦੇ ਵਿੱਚ ਤੁਸੀਂ ਰੋ ਰਹੇ ਹੋ ਸਾਨੂੰ ਇਹ ਸਾਨੂੰ ਅੱਜ ਅਸੀਂ ਇੱਕ ਵਾਰੀ ਚੈਲੰਜ ਕਰਦੇ ਹਾਂ ਪੂਰੇ ਅਸੀਂ ਅੱਜ ਇੱਕ ਪਨਗਰੇਣ ਦੇ ਅਧਿਕਾਰੀ ਘੇਰੇ ਹੋਏ ਨੇ ਨਹੀਂ ਛੱਡਦੇ ਇਹਨਾਂ ਨੂੰ ਜਿੰਨਾ ਤੱਕ ਸਾਡੇ ਇਹ ਉਰੇ 14 ਮੋਚਰ ਤੱਕ ਸਾਡੀ ਕਣਖ ਨਹੀਂ ਜੋਖਦੇ ਉਹਨਾਂ ਤੱਕ ਇਹਨਾਂ ਨੂੰ ਜਾਣ ਨਹੀਂ ਦਿੰਦੇ ਚਾਹੇ 100 ਦਿਨ ਬੈਠਣ ਚਾਹੇ 4 ਦਿਨ ਉਰੇ ਬੈਠੇ ਰਹਿਣਾ ਅਸੀਂ ਨਹੀਂ ਜਾਣ ਦੇਵਾਂਗੇ ਜੁਤੀ ਬੱਸ ਦੀ ਸਰਕਾਰ ਨੇ ਇਹਨਾਂ ਦੇ ਵੀ ਆਮ ਆਗਿਆ ਹੋ ਤੋ ਇੰਨੀਆਂ ਬੇਨਤੀਆਂ ਨੇ ਪੰਜਾਬ ਸਰਕਾਰ ਨੂੰ ਜੇ ਸਾਡੀ ਕਣਕ ਦਾ ਲਾਜ ਖੇਤੂ ਤੇ ਖੇਤੀ ਦਾ ਦਾਣਾ-ਦਾਣਾ ਸਾਡਾ ਮੰਡੀ ਦੇ ਵਿੱਚੋਂ ਛੱਕਿਆ ਜਾਣਾ ਚਾਹੀਦਾ ਹੈ ਜੇ ਅੱਜ ਦੀ ਰਾਤ ਲੰਘ ਜਾਂਦੀ ਆ ਤਾਂ ਸਾਡੀ ਮੰਡੀ ਦੇ ਵਿੱਚ ਉਹ ਰਪੈਰ ਕਰਨ ਨੂੰ ਜਗ੍ਹਾ ਨਹੀਂ ਲੱਭਣੀ ਹੈਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਫੋਟੇਰੀਆ ਵਿੱਚ ਵੀ ਦੇਖੋ